ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੱਲ ਕਰਾਂਗੇ ਕਿ ਸਰਕਾਰਾਂ ਸਿੱਖਾਂ ਨਾਲ ਤਾਂ ਧੱਕਾ ਕਰਦੀਆਂ ਹੀ ਕਰਦੀਆਂ ਨੇ, ਪਰ ਸਰਕਾਰਾਂ ਸਿੱਖਾਂ ਦੇ ਸ਼ਹੀਦਾਂ ਨਾਲ, ਜਿਨ੍ਹਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਉਹਨਾਂ ਨਾਲ ਕਿਵੇਂ ਧੱਕਾ ਕਰਦੀਆਂ ਨੇ। ਅੱਜ ਮੈਂ ਤੁਹਾਨੂੰ ਇੱਕ ਐਸੀ ਮਤਲਬ ਐਸੀ ਵੀਡੀਓ ਲੈ ਕੇ ਆਇਆਗਾ ਜਿਹੜੀ ਤੁਹਾਡੀ ਰੂਹ ਕੰਬ ਜੂਗੀ ਕਿ ਕਿੱਥੋਂ ਤੱਕ ਜਾ ਕੇ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਨੇ, ਸਾਨੂੰ ਕਿਵੇਂ ਇਤਿਹਾਸ ਚੋਂ ਮਿਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਦੋਸਤੋ, ਅੱਜ ਗੱਲ ਕਰਾਂਗੇ ਕਾਲੇ ਪਾਣੀ ਦੇ ਕੈਦੀਆਂ ਬਾਰੇ ਕਿ ਕਾਲੇ ਪਾਣੀ ਦੇ ਜਿਹੜੇ ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੈਗਾ ਕਿ ਤਕਰੀਬਨ ਨੱਬੇ ਪਰਸੈਂਟ ਤੱਕ ਸਿੱਖਾਂ ਨੇ ਕਾਲੇ ਪਾਣੀ ਦੀ ਜਿਹੜੀ ਸਜ਼ਾ ਕੱਟੀ। ਉੱਥੇ ਜਿਹੜੀ ਗਿਣਤੀ ਸੀ ਸਿੱਖਾਂ ਦੀ ਤੇ ਦੂਜੇ ਨੰਬਰ ਤੇ ਬੰਗਾਲੀਆਂ ਦੀ। ਪਰ ਦੋਸਤੋ, ਉੱਥੇ ਕੀ ਸਾਡਾ ਸਾਡੇ ਨਾਲ ਧੱਕਾ ਕੀਤਾ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੁਣ ਜਿਹੜੀ ਉਹ ਜੇਲ੍ਹ ਆ ਸੈਲਾਨੀਆਂ ਲਈ ਖੋਲ੍ਹ ਦਿੱਤੀ ਗਈ ਆ, ਉਹਦਾ ਮਿਊਜ਼ੀਅਮ ਬਣਾ ਦਿੱਤਾ ਗਿਆ, ਉੱਥੇ ਜਿਹੜੇ ਕੈਦੀਆਂ ਦੇ ਬੁੱਤ ਲਗਾਏ ਗਏ ਨੇ ਉਹਨਾਂ ਵਿੱਚ ਤੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦੇ ਵਿੱਚ ਸਾਡੇ ਇਤਿਹਾਸ ਨੂੰ ਲੁਕਾਉਣ ਦੀ ਗਲਤੀ ਕੀਤੀ ਨਹੀਂ, ਜਾਣ ਬੁੱਝ ਕੇ ਮਿਟਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਦੋਸਤੋ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਝਲਕੀਆਂ ਦੀ ਗੱਲ ਕਰਦੇ ਸੀਗੇ ਕਿ ਛੱਬੀ ਜਨਵਰੀ ਨੂੰ ਝਲਕੀਆਂ ਦੇ ਵਿੱਚੋਂ ਪੰਜਾਬ ਦਾ ਨਾਂ ਕੱਟਿਆ ਗਿਆ, ਪਰ ਇੱਥੇ ਤਾਂ ਹੋਰ ਵੀ ਬਹੁਤ ਕੁਝ ਕੱਟਿਆ ਹੋਇਆ। ਤੇ ਤੁਹਾਨੂੰ ਵੀ ਮੈਂ ਭਗਵੰਤ ਮਾਨ ਨੂੰ ਜੀ ਵੀ ਅੱਗੇ ਜਾ ਕੇ ਮੈਂ ਬੇਨਤੀ ਕਰਦਾ। ਤੇ ਦੋਸਤੋ, ਵੀਡੀਓ ਦੇ ਆਖਰ ਤੱਕ ਬਣੇ ਰਹੋ ਤੇ ਤੁਹਾਨੂੰ ਮੈਂ ਇਹਦੇ ਤੇ ਪੂਰਾ ਚਾਨਣਾ ਪਾਉਣਾ ਕਿ ਕੀ ਕੀ ਸਿੱਖਾਂ ਦੇ ਨਾਲ ਜਿਹੜਾ ਧੱਕਾ ਕੀਤਾ ਜਾਂਦਾ ਤੇ ਕਿੱਥੋਂ ਤੱਕ ਜਾ ਕੇ ਕੀਤਾ ਜਾਂਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੱਲ੍ਹ ਸ਼ਾਮ ਨੂੰ ਬੈਠੇ ਸੀਗੇ, ਮੇਰਾ ਸੰਗਰੂਰ ਤੋਂ ਦੋਸਤ ਹੈ ਗੋਗੀ, ਉਹ ਮੇਰੇ ਕੋਲ ਆਇਆ ਹੋਇਆ ਸੀ, ਸਾਡੀ ਗੱਲ ਚੱਲ ਰਹੀ ਸੀ ਤਾਂ ਉਹਨੇ ਮੈਨੂੰ ਮਤਲਬ ਇਸ ਮੁੱਦੇ ਬਾਰੇ ਜਾਣੂ ਕਰਵਾਇਆ ਤੇ ਇਹਦੇ ਤੇ ਸਰਚ ਕਰਨ ਲੱਗੇ। ਤਾਂ ਸਰਚ ਕਰਕੇ ਦੋਸਤੋ ਜਦੋਂ ਕੱਢ ਕੇ ਤੱਥ ਸਾਹਮਣੇ ਆਏ ਤਾਂ ਮੈਂ ਹੈਰਾਨ ਰਹਿ ਗਿਆ। ਮੈਂ ਸਾਰੀ ਰਾਤ ਦਾ ਇਹਦੇ ਤੋਂ ਸਰਚ ਕਰ ਰਿਹਾ ਸੀਗਾ, ਤੁਸੀਂ ਵੀ ਸਰਚ ਕਰਕੇ ਦੇਖ ਸਕਦੇ ਹੋ। ਦੋਸਤੋ, ਤੁਹਾਨੂੰ ਪਤਾ ਕਿ ਕਾਲੇ ਪਾਣੀ ਦੀ ਜਿਹੜੀ ਸਜ਼ਾ ਸੀਗੀ, ਉੱਥੇ ਕਹਿੰਦੇ ਹੁੰਦੇ ਨੇ ਕਿ ਕੈਦੀ ਆਪਣੀ ਮੌਤ ਖੁਦ ਮੰਗਦੇ ਹੁੰਦੇ ਤੇ ਕਿ ਸਾਨੂੰ ਮੌਤ ਆ ਜਾਵੇ, ਕਿਉਂਕਿ ਕਾਲੇ ਪਾਣੀ ਦੀ ਸਜ਼ਾ ਇਸ ਕਰਕੇ ਕਾਲਾ ਪਾਣੀ ਕਿਹਾ ਜਾਂਦਾ ਸੀ ਕਿਉਂਕਿ ਹਜ਼ਾਰਾਂ ਕਿਲੋਮੀਟਰ ਸਮੁੰਦਰ ਦੇ ਵਿੱਚ ਘਿਰਿਆ ਹੋਇਆ ਇੱਕ ਟਾਪੂ ਸੀਗਾ ਤੇ ਜਿਹੜੇ ਟਾਪੂ ਦੇ ਵਿੱਚ ਇਹ ਜੇਲ੍ਹ ਬਣਾਈ ਗਈ ਸੀ।
ਅਠਾਰਾਂ ਸੌ ਛਿਆਨਵੇਂ ਦੇ ਵਿੱਚ ਦੋਸਤੋ ਇਹ ਜੇਲ੍ਹ ਹੈ ਜਿਹੜੀ, ਇਹਦੀ ਸ਼ੁਰੂਆਤ ਹੋਈ ਸੀ ਤੇ ਉੱਨੀ ਸੌ ਛੇ ਦੇ ਵਿੱਚ ਇਹਦਾ ਨਿਰਮਾਣ ਦਾ ਕੰਮ ਪੂਰਾ ਹੋ ਗਿਆ ਸੀ। ਪੰਜ ਲੱਖ ਰੁਪਏ ਦੇ ਕਰੀਬ ਇਹਦੇ ਤੇ ਖਰਚਾ ਆਇਆ ਸੀਗਾ। ਦੋਸਤੋ, ਇਹਦੇ 'ਚ ਸਭ ਤੋਂ ਵੱਡੀ ਗੱਲ ਇੱਕ ਕਿ ਇੱਥੋਂ ਕੋਈ ਵੀ ਬੰਦਾ ਜਿਹੜਾ ਉਹ ਭੱਜ ਨਹੀਂ ਸੀ ਸਕਦਾ, ਪਰ ਫਿਰ ਵੀ ਮਹਿਤਾਬ ਤੇ ਚੇਤਨ ਦੋ ਜਿਹੜੇ ਪੰਜਾਬ ਦੇ ਸਿੱਖ ਸੀਗੇ, ਉਹ ਪਹਿਲੀ ਦਫਾ ਇੱਥੋਂ ਫਰਾਰ ਵੀ ਹੋ ਗਏ ਸੀਗੇ ਅਠਾਰਾਂ ਸੌ ਬਹੱਤਰ ਨੂੰ। ਪਰ ਉਹ ਬਾਅਦ ਦੇ ਵਿੱਚ ਉਹਨਾਂ ਨੂੰ ਜਿੱਥੇ ਉਹ ਪਹੁੰਚਦੇ ਨੇ, ਤਕਰੀਬਨ ਦੋਸਤੋ ਤੁਸੀਂ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੇਖ ਕੇ ਹੈਰਾਨ ਰਹਿ ਜਾਓਗੇ। ਸੱਤ ਸੌ ਪੰਜਾਹ ਮੀਲ ਦਾ ਸਫ਼ਰ ਕਰਕੇ ਇਹ ਆਪਣੀਆਂ ਬਣਾਈਆਂ ਹੋਈਆਂ ਕਿਸ਼ਤੀਆਂ ਦੇ ਰਾਹੀਂ ਸਮੁੰਦਰ ਪਾਰ ਕਰ ਜਾਂਦੇ ਨੇ। ਪਰ ਜਿੱਥੇ ਇਹ ਪਹੁੰਚਦੇ ਨੇ, ਉਹਨਾਂ ਨੂੰ ਦੱਸਦੇ ਨੇ ਕਿ ਅਸੀਂ ਮਛੇਰੇ ਆ, ਸਾਡਾ ਜਿਹੜਾ ਕਿਸ਼ਤੀ ਖਰਾਬ ਹੋ ਗਈ, ਇਸ ਕਰਕੇ ਅਸੀਂ ਮਤਲਬ ਇੱਥੇ ਆਏ ਆ ਉਹਨਾਂ ਨੂੰ। ਪਰ ਰਾਤ ਨੂੰ ਜਦੋਂ ਸੌਂ ਜਾਂਦੇ ਨੇ ਤਾਂ ਉਹਨਾਂ ਨੂੰ ਜਿਹੜੇ ਜਿਨ੍ਹਾਂ ਦੇ ਨੇ ਉਹਨਾਂ ਨੂੰ ਰੱਖਿਆ ਸੀਗਾ, ਉਹ ਉਹਨਾਂ ਦੀ ਸਰਕਾਰ ਨੂੰ ਖਬਰ ਦੇ ਕੇ ਉਹਨਾਂ ਨੂੰ ਗ੍ਰਿਫਤਾਰ ਕਰਾ ਦਿੰਦੇ ਨੇ। ਜਦੋਂ ਸਵੇਰੇ ਉੱਠਦੇ ਨੇ, ਉਦੋਂ ਤੱਕ ਉਹਨਾਂ ਨੂੰ ਆ ਕੇ ਸਿਪਾਹੀਆਂ ਨੇ ਜਕੜ ਰੱਖਿਆ ਸੀਗਾ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੀ ਜੇਲ੍ਹ ਆ, ਇੱਥੇ ਨੱਬੇ ਪਰਸੈਂਟ ਤੱਕ ਸਿੱਖ ਕੈਦੀ ਸਨ, ਕਿਉਂਕਿ ਤੁਹਾਨੂੰ ਪਤਾ ਸਭ ਤੋਂ ਵੱਧ ਆਜ਼ਾਦੀ ਦੀ ਲੜਾਈ ਦੇ ਵਿੱਚ ਯੋਗਦਾਨ ਅਗਰ ਕਿਸੇ ਨੇ ਪਾਇਆ, ਸਭ ਤੋਂ ਵੱਧ ਸਿੱਖਾਂ ਨੇ, ਦੂਜੇ ਨੰਬਰ ਤੇ ਬੰਗਾਲੀਆਂ ਨੇ। ਪਰ ਦੋਸਤੋ, ਇੱਥੇ ਸਿਰਫ ਤਿਹੱਤਰ ਪੰਜਾਬ ਦੇ ਕੈਦੀਆਂ ਦੇ ਨਾਂ ਸਿੱਖਾਂ ਦੇ ਲਿਖੇ ਹੋਏ ਨੇ। ਕਿਸੇ ਵੀ ਸਿੱਖ ਦਾ ਉੱਥੇ ਕੋਈ ਵੀ ਬੁੱਤ ਨਹੀਂ ਲਗਾਇਆ ਗਿਆ। ਜਿੰਨੇ ਬੁੱਤ ਲੱਗੇ ਨੇ ਸਾਰੇ ਉਹ ਕਲੀਨ ਸ਼ੇਵ ਔਰ ਹੋਰ ਸੂਬਿਆਂ ਦੇ ਲੋਕਾਂ ਦੇ ਲੱਗੇ ਹੋਏ ਨੇ। ਇੱਥੇ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਮੋਦੀ ਸਰਕਾਰ ਨੇ ਕਿ ਇੱਥੋਂ ਸਿੱਖਾਂ ਦਾ ਜਿਹੜਾ ਇਤਿਹਾਸ ਆ ਉਹ ਮਿਟਾਇਆ ਜਾਵੇ, ਕਿਉਂਕਿ ਸੈਲਾਨੀਆਂ ਲਈ ਇਹਨਾਂ ਨੇ ਇਹ ਤਕਰੀਬਨ ਦੋ ਹਜ਼ਾਰ ਸੋਲਾਂ 'ਚ ਖੋਲ੍ਹ ਦਿੱਤੀ ਸੀ ਜੇਲ੍ਹ, ਜਦੋਂ ਇਹਨੂੰ ਮਿਊਜ਼ੀਅਮ ਬਣਾਤਾ ਲੋਕਾਂ ਲਈ। ਪਰ ਦੋਸਤੋ, ਉੱਥੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਾਂਦੇ ਨੇ ਤੇ ਉਹਨਾਂ ਦੀਆਂ ਬਣਾਈਆਂ ਹੋਈਆਂ ਵੀਡੀਓ ਨੂੰ ਮਿਲੀਅਨਾਂ ਦੇ ਵਿੱਚ ਲੋਕ ਦੇਖਦੇ ਨੇ। ਪਰ ਦੋਸਤੇ ਦੋਸਤੋ ਜਿਹੜੇ ਸਿੱਖਾਂ ਨੇ ਉਸ ਜੇਲ੍ਹ ਨੂੰ ਬਣਾਉਣ ਦੇ ਵਿੱਚ ਵੀ, ਜਦੋਂ ਸਭ ਤੋਂ ਪਹਿਲਾਂ ਉੱਥੇ ਅੰਗਰੇਜ਼ਾਂ ਨੇ ਸਟਾਰਟ ਕਰੀ ਜੇਲ੍ਹ, ਤਾਂ ਸਿੱਖ ਕੈਦੀਆਂ ਨੂੰ ਲਿਜਾ ਕੇ ਉੱਥੇ ਉਹਨਾਂ ਨੂੰ ਮੱਛਰ, ਸੱਪਾਂ, ਸ਼ੇਰਾਂ ਦੇ ਮੂਹਰੇ ਪਹਿਲਾਂ ਜ਼ੁਲਮ ਕੀਤੇ ਗਏ। ਉਹ ਸੱਪਾਂ ਨਾਲ ਕੋਈ ਡੱਸ ਕੇ ਮਰ ਜਾਂਦਾ ਸੀਗਾ, ਕੋਈ ਕਿਸੇ ਨੂੰ ਕੋਈ ਜਾਨਵਰ ਖਾ ਜਾਂਦਾ ਸੀ। ਦੋਸਤੋ, ਉਸ ਤੋਂ ਬਾਅਦ ਜਦੋਂ ਜੇਲ੍ਹ ਬਣ ਕੇ ਤਿਆਰ ਹੋ ਜਾਂਦੀ ਆ ਫਿਰ ਉੱਥੇ ਲਿਜਾ ਕੇ ਵੱਧ ਤੋਂ ਵੱਧ ਜਿਹੜੇ ਸਿੱਖ ਕੈਦੀ ਨੇ ਉਹ ਰੱਖੇ ਗਏ, ਪਰ ਕਿਤੇ ਵੀ ਉੱਥੇ ਇਹ ਇਤਿਹਾਸ ਦੇ ਵਿੱਚ ਮਤਲਬ ਮਿਟਾਉਣ ਦੀ ਕੋਸ਼ਿਸ਼ ਕਰਤੀ ਕਿ ਕਿਸੇ ਤਰ੍ਹਾਂ ਆਉਣ ਵਾਲੇ ਸੈਲਾਨੀ ਨੇ ਜਿਹੜੇ ਉਹ ਇਹ ਨਾ ਦੇਖ ਸਕਣ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਇਸ ਵਾਰੀ ਛੱਬੀ ਜਨਵਰੀ ਨੂੰ ਜਿਹੜਾ ਆਪਣੀ ਪੰਜਾਬ ਦੀ ਝਾਕੀ ਹੈ ਉਹ ਦਿਖਾਈ ਨਹੀਂ ਗਈ, ਜਿਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਤਰਾਜ਼ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਝਾਕੀਆਂ ਪੰਜਾਬ ਦੇ ਵਿੱਚ ਦਿਖਾਵਾਂਗੇ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਮਾਨ ਸਾਹਿਬ, ਅਗਰ ਤੁਸੀਂ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬ ਦੇ ਵਿੱਚ ਕਾਲੇ ਪਾਣੀ ਦੇ ਜਿੰਨੇ ਕੈਦੀ ਨੇ ਸਿੱਖ, ਉਹਨਾਂ ਦੀਆਂ ਝਾਕੀਆਂ ਪੰਜਾਬ ਦੇ ਵਿੱਚ ਦਿਖਾਓ ਤਾਂ ਕਿ ਲੋਕਾਂ ਨੂੰ ਇਹ ਜਾਗਰੂਕਤਾ ਹੋ ਸਕੇ ਤੇ ਪ੍ਰੈਸ ਦੇ ਰਾਹੀਂ ਇਹ ਜਿਹੜੀ ਖਬਰ ਜਾਂ ਜਿਹੜਾ ਇਤਿਹਾਸ ਹੈ ਜਿਹਨੂੰ ਲੁਕਾਇਆ ਗਿਆਗਾ ਉਹ ਲੋਕਾਂ ਤੱਕ, ਦੁਨੀਆ ਤੱਕ ਪਹੁੰਚ ਸਕੇ ਕਿ ਕਿੰਨੇ ਸਿੱਖਾਂ ਨੇ ਜੇਲ੍ਹਾਂ ਕੱਟੀਆਂ, ਕਿੰਨੇ ਸਿੱਖਾਂ ਨੂੰ ਉੱਥੇ ਫਾਂਸੀ ਹੋਈ, ਕਿੰਨੇ ਸਿੱਖ ਉੱਥੇ ਤੜਪਾ ਕੇ ਮਾਰੇ ਗਏ। ਜਦੋਂ ਕਿ ਸਭ ਨੂੰ ਪਤਾ ਹੈ ਕਿ ਉੱਥੋਂ ਕੋਈ ਟਾਵਾਂ ਬਿਰਲਾ ਹੀ ਵਾਪਸ ਆਉਂਦਾ ਸੀ, ਜਿਹੜਾ ਇੱਕ ਵਾਰੀ ਉੱਥੇ ਚਲਿਆ ਜਾਂਦਾ ਸੀਗਾ ਉਹ ਕਾਲੇ ਪਾਣੀ ਤੋਂ ਵਾਪਸ ਨਹੀਂ ਸੀ ਮੁੜਦਾ। ਦੋਸਤੋ, ਕਈ ਲੋਕ ਸਿਰਫ ਔਰ ਸਿਰਫ ਬੀਜੇਪੀ ਦੀ ਬੋਲੀ ਬੋਲਦੇ ਨੇ ਜਾਂ ਸਰਕਾਰਾਂ ਦੀ ਬੋਲੀ ਬੋਲਦੇ ਆ, ਉਹਨਾਂ ਨੂੰ ਤਾਂ ਨਹੀਂ ਲੱਗਦੀਆਂ ਇਹ ਗੱਲਾਂ ਚੰਗੀਆਂ, ਪਰ ਇਹ ਅਸਲੀਅਤ ਹੈ ਦੋਸਤੋ। ਮੈਂ ਤੁਹਾਨੂੰ ਨਾਲ ਦੀ ਨਾਲ ਕੁਝ ਸਟੈਚੂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਲੇਕਿਨ ਜ਼ਿਆਦੇ ਵੀਡੀਓ ਅਗਰ ਕੋਈ ਨਾਲ ਚਲਾਉਣੇ ਆ ਤਾਂ ਉੱਤੇ ਕਾਪੀਰਾਈਟ ਆ ਜਾਂਦਾ, ਨਹੀਂ ਤਾਂ ਮੈਂ ਤੁਹਾਨੂੰ ਸਾਰਾ ਕੁਝ ਉੱਥੇ ਦਾ ਦਿਖਾ ਦਿੰਦਾ ਜੋ ਸਰਚ ਕੀਤਾ ਸੀਗਾ। ਪਰ ਇਹ ਦੋਸਤੋ ਤੁਸੀਂ ਸੋਚ ਕੇ ਦੇਖੋ ਕਿ ਸਰਕਾਰਾਂ ਕਿੱਥੇ ਤੱਕ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ ਰਚਦੀਆਂ ਨੇ ਕਿ ਮਤਲਬ ਜਿਹੜੇ ਸਿੱਖਾਂ ਨੇ ਕੁਰਬਾਨੀਆਂ ਦੇ ਕੇ, ਜੇਲ੍ਹਾਂ ਕੱਟ ਕੇ, ਫਾਂਸੀਆਂ ਤੇ ਚੜ੍ਹ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਕੱਲਾ ਪੰਜਾਬ ਤਾਂ ਆਜ਼ਾਦ ਨਹੀਂ ਸੀ ਨਾ ਕਰਾਇਆ, ਤੁਹਾਨੂੰ ਵੀ ਆਜ਼ਾਦ ਕਰਾਇਆ। ਅੱਜ ਤੁਸੀਂ ਕੁਰਸੀਆਂ ਦਾ ਆਨੰਦ ਮਾਣਦੇ ਹੋ, ਤੁਹਾਨੂੰ ਕਮ ਸੇ ਕਮ ਇੰਨੀ ਸ਼ਰਮ ਆਉਣੀ ਚਾਹੀਦੀ ਆ ਕਿ ਜਿਹੜੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ, ਮੰਤਰੀ, ਪ੍ਰਧਾਨ ਮੰਤਰੀ, ਸੀਐਮ, ਪੀਐਮ ਬਣੀ ਬੈਠੇ ਆ ਅਸੀਂ, ਇਹ ਉਹਨਾਂ ਸਿੱਖਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਹੀ ਬਣੇ ਬੈਠੇ ਆ। ਪਰ ਦੋਸਤੋ ਇਸ ਗੱਲ ਦੀ ਸ਼ਰਮ ਤਾਂ ਕਿਸੇ ਨੂੰ ਕੀ ਆਉਣੀ ਹੈ, ਕਿਉਂਕਿ ਇਹ ਤਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕੁਰਬਾਨੀ ਨੂੰ ਭੁੱਲ ਗਏ, ਜਿਨ੍ਹਾਂ ਨੇ ਜੰਜੂ ਦੀ ਖਾਤਰ ਪਹਿਲੀ ਦਫਾ ਸੀਗਾ ਕਿ ਕੋਈ ਮਤਲਬ ਜਿਹੜਾ ਸਜ਼ਾ ਪਾਉਣ ਵਾਲਾ ਬੰਦਾ ਹੈ ਉਹ ਮ, ਆ, ਜ਼ਾਲਮ ਕੋਲੇ ਚੱਲ ਕੇ ਗਿਆ ਹੋਵੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਜਾ ਕੇ ਆਪਣੀ ਕੁਰਬਾਨੀ ਦਿੱਤੀ, ਆਪਣਾ ਸੀਸ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਰਾ ਪਰਿਵਾਰ, ਸਰਬੰਸ, ਚਾਰੇ ਸਾਹਿਬਜ਼ਾਦੇ ਵਾਰ ਦਿੱਤੇ, ਪਰ ਇਹ ਲੋਕ ਤਾਂ ਉਹਨਾਂ ਕੁਰਬਾਨੀਆਂ ਨੂੰ ਭੁੱਲ ਗਏ। ਸੋ ਇਸ ਕਰਕੇ ਇਹਨਾਂ ਨੂੰ ਕਹਿਣਾ ਤਾਂ ਪੱਥਰ ਮੂਹਰੇ ਬੀਨ ਵਜਾਉਣ ਦੇ ਬਰਾਬਰ ਹੈ। ਪਰ ਫਿਰ ਵੀ ਮੈਂ ਮੁੱਖ ਮੰਤਰੀ ਨੂੰ ਬੇਨਤੀ ਤਾਂ ਕਰਦਾਗਾ, ਕਿਉਂਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਬਣਾਇਆ, ਤੁਸੀਂ ਤਿੰਨ ਕਰੋੜ ਲੋਕਾਂ ਦੀ ਤਰਜਮਾਨੀ ਕਰਦੇ ਹੋ, ਤੁਸੀਂ ਕਮ ਸੇ ਕਮ ਇਹੋ ਜਿਹੀਆਂ ਅਸਲੀਅਤਾਂ ਤਾਂ ਪੰਜਾਬ ਦੇ ਵਿੱਚ ਝਾਕੀਆਂ ਰਾਹੀਂ ਦਿਖਾ ਸਕਦੇ ਹੋ, ਇਸ ਇਹਨਾਂ ਦੇ ਧੱਕੇ ਤੋਂ ਪਰਦਾ ਉਠਾ ਸਕਦੇ ਹੋ ਕਿ ਸਾਡੇ ਨਾਲ ਸਰਕਾਰਾਂ ਨੇ ਜਿਹੜੀਆਂ ਉਹ ਕਿੱਥੇ ਤੱਕ ਕੇਂਦਰ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਨੇ। ਪਰ ਦੋਸਤੋ, ਅਫਸੋਸ ਇਸ ਗੱਲ ਦਾ ਹੈ, ਮੈਂ ਕਹਿ ਤਾਂ ਦਿੱਤਾ ਪਰ ਕਹੇ ਤੋਂ ਅੱਗੇ ਵੀ ਰਿਹਾ ਨਹੀਂ ਜਾਂਦਾ, ਕਿਉਂਕਿ ਇਹਨਾਂ ਨੇ ਖੁਦ ਸਾਡੇ ਅੰਮ੍ਰਿਤਪਾਲ ਵਰਗੇ ਸਿੱਖਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ ਹੋਇਆ, ਸੁੱਟਿਆ ਹੋਇਆ। ਸੋ ਆਸ ਕਿਵੇਂ ਕਰ ਸਕਦੇ ਹਾਂ, ਕਿਵੇਂ ਆਸ ਹੋਊਗੀ? ਕਿਉਂਕਿ ਜਿਹੜਾ ਸੱਚ ਹੈ ਦੋਸਤੋ, ਉਹ ਮੂੰਹ ਤੇ ਆ ਜਾਂਦਾ ਹੈ, ਰੁਕਦਾ ਨਹੀਂ ਹੈਗਾ। ਬੇਨਤੀ ਤਾਂ ਕੀਤੀ ਸੀ ਕਿ ਚਲੋ ਉਹਨਾਂ ਨੂੰ ਬੇਨਤੀ ਕਰੀਏ, ਪਰ ਬੇਨਤੀ ਦੇ ਨਾਲ ਨਾਲ ਦੋਸਤੋ ਹੁਣ ਇਹ ਸੱਚਾਈ ਨੂੰ ਵੀ ਕਿਵੇਂ ਜਿਹੜੀ ਸਾਰੇ ਲੋਕਾਂ ਦੇ ਸਾਹਮਣੇ ਆ ਕਿ ਇਸੇ ਤਰ੍ਹਾਂ ਹੀ ਉਦੋਂ ਮਹਿਸੂਸ ਹੁੰਦਾ ਹੋਊਗਾ ਕਾਲੇ ਪਾਣੀ ਭੇਜਣ ਵਾਲਿਆਂ ਨੂੰ ਕਿ ਸਾਡੇ ਘਰ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਾਨੂੰ ਜੇਲ੍ਹਾਂ 'ਚ ਅੰਗਰੇਜ਼ ਸੁੱਟਦੇ ਸੀਗੇ, ਤੇ ਅੱਜ ਸਾਡੀਆਂ ਸਰਕਾਰਾਂ ਨੇ ਸਾਡੇ ਮੁੰਡਿਆਂ ਨੂੰ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਵੀ ਸੁੱਟ ਰੱਖਿਆ ਗਾ। ਸੋ ਅਫਸੋਸ ਹੀ ਕਰ ਸਕਦੇ ਹਾਂ, ਹੋਰ ਤਾਂ ਆਸ ਤਾਂ ਕੋਈ ਮੇਰੇ ਖਿਆਲ ਦੇ ਵਿੱਚ ਨਾ ਕੋਈ ਹੈਗੀ ਆ, ਨਾ ਕੋਈ ਹੋਣੀ ਹੈ। ਜਜ਼ਬਾਤੀ ਗੱਲਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ ਦੋਸਤੋ, ਪਰ ਤੁਸੀਂ ਵੀ ਥੋੜ੍ਹਾ ਜਿਹਾ ਕਮ ਸੇ ਕਮ ਵੀਡੀਓ ਨੂੰ ਹਰੇਕ ਸਿੱਖ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇਹ ਪਲੇਟਫਾਰਮ ਐਸੇ ਨੇ ਜਿਹੜੇ ਹਰ ਇੱਕ ਬੰਦੇ ਦੇ ਕੋਲੇ ਇਹਦਾ ਬਟਨ ਹੈਗਾ ਕਿ ਹਰ ਇੱਕ ਬੰਦਾ ਇਸ ਤਰ੍ਹਾਂ ਦੀ ਜਿਹੜਾ ਇਤਿਹਾਸ ਦੀ ਗੱਲ ਹੈ ਜਾਂ ਹੋਰ ਹੈ ਉਹ ਖੋਲ੍ਹ ਕੇ ਦੇਖ ਸਕਦਾ ਹੈ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਸਾਨੂੰ ਹੌਸਲਾ ਮਿਲ ਜਾਂਦਾ ਤੇ ਅੱਗੇ ਤੁਹਾਡਾ ਕੋਈ ਭੈਣ ਭਾਈ ਦੇਖ ਲੈਂਦਾ ਹੈ। ਸੋ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹਾ ਜਿਹਾ ਬੋਲ ਖਰਾਬ ਹੋਇਆ, ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।